ਇਹ ਕੁਝ ਨਹੀਂ ਕਰ ਸਕਦੇ ਆਪਣੇ ਲੋਕ। ਤਾਂ ਉਸ ਦਿਨੋਂ ਮੈਂ ਪਿੰਡ ਇਹ ਸੋਚ ਕੇ ਛੱਡਿਆ ਸੀ ਕਿ ਅੱਜ ਤੋਂ ਬਾਅਦ ਚਾਹੇ ਮੈਨੂੰ ਲੇਬਰ ਕਰਨੀ ਪਵੇ, ਭਾਂਡੇ ਮਾਂਜਣੇ ਪੈਣ, ਇਸ ਪਿੰਡ 'ਚ ਮੈਂ ਵਾਪਸ ਨਹੀਂ ਆਉਣਾ। ਪਿਛਲੇ ਦਰਵਾਜ਼ੇ ਬੰਦ ਕਰ ਦਿੱਤੇ, ਕਿਉਂਕਿ ਮੈਨੂੰ ਲੱਗਿਆ ਕਿ ਸਫਲਤਾ ਦੀ ਕਹਾਣੀ ਉੱਥੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਪਿਛਲੇ ਦਰਵਾਜ਼ੇ ਬੰਦ ਕਰ ਦਿੰਦੇ ਹੋ, ਸਾਰੇ ਰਸਤੇ ਬੰਦ ਕਰ ਦਿੰਦੇ ਹੋ, ਇੱਕੋ ਹੀ ਰਸਤਾ ਖੁੱਲ੍ਹਾ ਰੱਖਦੇ ਹੋ ਕਿ ਹੁਣ ਮੈਂ ਇਹੀ ਕਰਨਾ। 1000 ਰੁਪਏ ਮੇਰੀ ਜੇਬ 'ਚ, ਮੇਰੇ ਕੋਲ ਇੱਕੋ ਹੀ ਚੀਜ਼ ਸੀ ਕਿ ਮੈਂ 500 ਦਾ ਸਮਾਨ ਖਰੀਦ ਕੇ ਉਹਨੂੰ 1000 'ਚ ਵੇਚ ਸਕਦਾ ਸੀ। ਮੈਂ ਕਮਰਾ ਕਿਰਾਏ ਤੇ ਲਿਆ ਬੱਸ ਸਟੈਂਡ ਦੇ ਸਾਹਮਣੇ। ਉਹ ਕਹਿੰਦੇ ਇਹਦੇ ਨਾਲ ਟਾਇਲਟ ਵਾਸ਼ਰੂਮ ਨਹੀਂ ਹੈਗੇ। ਰੋਡ ਦੇ ਦੂਸਰੇ ਪਾਸੇ ਬੱਸ ਸਟੈਂਡ ਸੀ। ਮੈਂ ਕੋਈ ਗੱਲ ਨਹੀਂ, ਬੱਸ ਸਟੈਂਡ ਤੇ ਆਪਾਂ ਨਹਾ ਸਕਦੇ ਹਾਂ, ਵਾਸ਼ਰੂਮ ਯੂਜ਼ ਕਰ ਸਕਦੇ ਹਾਂ। ਤਾਂ ਮੈਂ ਉਹ ਕਮਰਾ ਅਡਾਪਟ ਕੀਤਾ, ਲਿਆ, ਸ਼ੁਰੂ ਕੀਤਾ ਖੁਦ ਸਮਾਨ ਵੇਚਣਾ, ਪੈਸੇ ਇਕੱਠੇ ਕੀਤੇ, ਥੋੜ੍ਹਾ ਛੋਟਾ ਫਰਨੀਚਰ ਲਿਆ, ਫਿਰ ਲੋਕਾਂ ਨੂੰ ਭਰਤੀ ਕਰਨਾ ਸ਼ੁਰੂ ਕੀਤਾ ਤੇ ਉਹ ਕਰਦਿਆਂ ਕਰਦਿਆਂ ਅੱਜ ਮੇਰੇ ਕੋਲੇ 800 ਤੋਂ ਪਲੱਸ ਲੋਕ ਕੰਮ ਕਰਦੇ ਆ, 100 ਆਫਿਸ ਹੈ ਪੂਰੇ ਇੰਡੀਆ ਦੇ ਵਿੱਚ। ਮੇਰੀ ਆਪਣੀ ਮੈਨੂਫੈਕਚਰਿੰਗ ਕੰਪਨੀ ਹੈ, 10 ਕੰਪਨੀ ਨੂੰ ਅਸੀਂ ਵਾਈਟ ਲੇਬਲਿੰਗ ਪ੍ਰੋਡਕਟਸ ਪ੍ਰੋਵਾਈਡ ਕਰਦੇ ਹਾਂ। ਤਾਂ ਉਹ ਸਮਾਂ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਦੁੱਖ, ਮੈਂ ਕਹਿੰਦਾ ਜੇ ਤੁਹਾਨੂੰ ਦੁੱਖ ਆਇਆ, ਜੇ ਤੁਹਾਨੂੰ ਮਜਬੂਰੀ ਆਈ ਹੈ ਨਾ, ਉਹੀ ਹੀ ਤੁਹਾਡੀ ਅੱਗੇ ਵਧਣ ਦੀ ਪਹਿਲੀ ਸੀੜ੍ਹੀ ਹੈ, ਉਹੀ ਬੰਦੇ ਨੂੰ ਬੰਦਾ ਬਣਾਉਂਦੀ ਹੈ, ਉਹੀ ਰਸਤੇ ਦਿੰਦੀ ਹੈ। ਜਦੋਂ ਵੀ ਤੁਹਾਨੂੰ ਦੁੱਖ ਆਉਣ, ਮੁਸ਼ਕਲ ਆਉਣ, ਤੁਸੀਂ ਸਮਝੋ ਬਲੈਸਡ ਹੋ ਕਿ ਪਰਮਾਤਮਾ ਤੁਹਾਡੇ ਲਈ ਬਹੁਤ ਵੱਡਾ ਕੋਈ ਰਸਤਾ ਤਿਆਰ ਕਰੀ ਬੈਠਾ, ਤੁਸੀਂ ਚੱਲਣ ਲਈ ਉਹਦੇ ਤੇ ਤਿਆਰ ਹੋ। ਤਾਂ ਮੈਂ ਜ਼ਿੰਦਗੀ 'ਚ ਇਹੀ ਸਿੱਖਿਆ ਜੀ ਕਿ ਆਪਣੇ ਰਸਤੇ ਦੇ ਉੱਤੇ ਰਹੋ, ਅਸੂਲਾਂ ਤੇ ਪੱਕੇ ਰਹੋ, ਕਦੇ ਵੀ ਡੋਲੋ ਨਾ। ਮੁਸ਼ਕਲਾਂ ਆਉਣਗੀਆਂ, ਬੜੇ ਲਾਲਚ ਵੀ ਆਉਣਗੇ, ਬੜਾ ਕੁਛ ਆਊਗਾ, ਲੇਕਿਨ ਤੁਸੀਂ ਆਪਣਾ ਕਿਰਦਾਰ ਬਿਲਡ ਕਰਨਾ। ਪੈਸਾ ਤੁਹਾਡੇ ਕਿਰਦਾਰ ਨਾਲ ਆਉਣਾ, ਬਿਜ਼ਨਸ ਨਹੀਂ ਚੱਲਦਾ। ਤੁਹਾਨੂੰ ਬਿਜ਼ਨਸ ਦੇ ਮੁਤਾਬਕ ਚੱਲਣਾ ਪੈਂਦਾ ਹੈ, ਤੁਹਾਨੂੰ ਉਹਦੀ ਲੋੜ ਪੂਰੀ ਕਰਨੀ ਪੈਂਦੀ ਹੈ। ਤੇ ਇੰਨੀਆਂ ਗੱਲਾਂ ਨਾਲ ਮੈਂ ਅੱਜ ਦੀ ਗੱਲਬਾਤ ਬੰਦ ਕਰਦਾ।